ਅਸੀਂ ਵੀਕਲੀ ਇੱਕ ਜਨ ਸੁਣਵਾਈ ਕੈਂਪ ਲਾਉਂਦੇ ਹਾਂ, ਸਬ ਡਿਵੀਜ਼ਨ ਵਾਈਜ਼ ਵੀ ਉਹਨੂੰ ਦੇਖਦੇ ਹਾਂ। ਨੇੜੇ ਦੇ ਦੋ ਤਿੰਨ ਪਿੰਡ ਜਿਹੜੇ ਹੁੰਦੇ ਹੈਗੇ, ਇੱਕ ਪਿੰਡ ਥਾਂ ਤੇ ਸਾਰੀ ਪੰਚਾਇਤਾਂ, ਪਬਲਿਕ ਨੂੰ ਪਹਿਲੇ ਅ, ਮੁਨਾਦੀ ਕਰਕੇ ਅਸੀਂ ਉਹਦੀ ਅਵੇਅਰਨੈਸ ਕਰਦੇ ਹਾਂ ਕਿ ਜੇਕਰ ਕਿਸੇ ਦਾ ਕੋਈ ਮਸਲਾ ਹੈ ਤਾਂ ਮੌਕੇ ਤੇ ਆ ਕੇ ਸਾਨੂੰ ਦੱਸ ਸਕਣ। ਇਹਦਾ ਦੂਜਾ ਫਾਇਦਾ ਇਹ ਹੁੰਦਾ ਹੈਗਾ ਕਿ ਜਿੱਥੇ ਵੀ ਪਿੰਡ 'ਚ ਕੈਂਪ ਹੁੰਦਾ ਹੈਗਾ, ਅਸੀਂ ਉਹਨਾਂ ਦੇ ਸਾਰੇ ਅਸੈਟ ਵੀ ਚੈੱਕ ਕਰ ਲੈਂਦੇ ਹਾਂ, ਭਾਵੇਂ ਸਕੂਲ ਹੋ, ਆਂਗਨਵਾੜੀ ਹੋ, solid waste management, liquid waste management। ਕੋਈ ਲੋਕਲ ਦਿੱਕਤ ਆ ਰਹੀ ਹੈ ਤਾਂ ਲੋਕ ਲੋਕਾਂ ਤੋਂ ਦਿੱਕਤਾਂ ਵੀ ਪਤਾ ਚੱਲਦੀ ਹੈ, ਉਹਨਾਂ ਦਾ ਸੋਲੂਸ਼ਨ ਵੀ ਪਤਾ ਚੱਲਦਾ ਹੈਗਾ। ਤਾਂ ਇਹ ਸਾਡੇ ਵਾਸਤੇ ਵੀ ਬਹੁਤ ਬੈਨੀਫਿਟ ਹੁੰਦਾ ਹੈ।
ਮੈਮ, ਤੁਹਾਡੇ ਵੱਲੋਂ
ਇਹ ਕੈਂਪ ਪੂਰਾ ਸਾਡੇ ਸਾਢੇ ਤਿੰਨ ਚਾਰ ਘੰਟੇ ਚੱਲਦਾ ਹੈਗਾ। ਅਗਰ ਜੇਕਰ ਪਬਲਿਕ ਰਹਿੰਦੀ ਹੈ ਤਾਂ ਪੂਰੇ ਦਿਨ ਤੱਕ ਅਸੀਂ ਐਕਸਟੈਂਡ ਕਰਦੇ ਹਾਂ। ਇਹਦੇ 'ਚ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਚਾਹੇ ਅਗਰ ਕੋਈ ਹੈੱਡ ਨਹੀਂ ਅਵੇਲੇਬਲ ਉਸ ਦਿਨ, ਕਿਸੇ ਦੀ ਕੋਈ ਕੋਰਟ ਹੀਅਰਿੰਗ ਹੈ ਜਾਂ ਕੋਈ ਹੈ, ਤਾਂ ਉਹਨਾਂ ਦਾ ਸਬਆਰਡੀਨੇਟ ਸਟਾਫ ਹੁੰਦਾ ਹੈਗਾ। ਤਾਂ A to Z ਅਮਲਾ ਇੱਥੇ ਹੁੰਦਾ ਹੈਗਾ ਔਰ ਅਸੀਂ ਪਰਸਨਲੀ ਇਹਨੂੰ ਮੋਨੀਟਰ ਕਰਦੇ ਹਾਂ, ਕਿਉਂਕਿ ਤਿੰਨ ਚਾਰ ਤਰੀਕੇ ਦੇ ਮੁੱਦੇ ਹੁੰਦੇ। ਇੱਕ ਹੁੰਦਾ ਜੋ ਮੌਕੇ ਤੇ ਹੀ ਹੱਲ ਹੋ ਸਕਦੇ ਹੈ, ਜਿੱਦਾਂ ਆਧਾਰ ਦਾ ਹੋ ਗਿਆ, ਕੁਝ ਪੈਨਸ਼ਨਸ ਦੇ ਹੈਗੇ, ਕੁਝ ਵੈਰੀਫਿਕੇਸ਼ਨਸ ਦੇ ਹੈਗੇ, ਕੁਝ ਸਪੌਟ ਵਿਜ਼ਿਟਸ ਹੈਗੀਆਂ ਜੋ ਨਾਲ ਦੀ ਨਾਲ ਹੋ ਜਾਂਦੀ ਹੈਗੀਆਂ, ਕੁਝ ਲੌਂਗ ਸਟੈਂਡਿੰਗ ਮਸਲੇ ਹੈਗੇ ਜਿਨ੍ਹਾਂ ਦਾ ਹੱਲ ਥੋੜਾ ਟਾਈਮ ਲੈਂਦਾ ਹੈਗਾ, ਜਾਂ ਕੋਈ ਫਾਈਨੈਂਸਿਸ ਪੂਲ ਕਰਨੇ ਹੁੰਦੇ ਆ। ਤਾਂ ਸਾਨੂੰ ਦੋ ਤਿੰਨ ਗੱਲਾਂ ਦਾ ਇੱਥੇ ਪਤਾ ਚੱਲਦਾ ਹੈਗਾ ਕਿ ਪੰਚਾਇਤ ਦੇ ਕੋਲ ਕਿੰਨੇ ਫੰਡ ਹੈਗੇ ਔਰ ਸਾਨੂੰ ਬਾਹਰੋਂ ਕਿੰਨੇ ਦੀ ਲੋੜ ਹੈਗੀ, ਕਿ ਤਾਂ ਕਿ ਉਹਦਾ ਅਸੀਂ ਹੱਲ ਕਰ ਸਕੀਏ।
ਮੈਡਮ, ਆਪ
ਸਾਡਾ ਮੇਨ ਪ੍ਰੋਬਲਮ ਹੈਗੀ ਹੈ ਪਾਣੀ, ਪੀਣ ਵਾਲੇ ਪਾਣੀ ਦੀ। ਉਹ ਪਾਣੀ ਦੀ ਪ੍ਰੋਬਲਮ ਕਿਆ ਹੈ, ਮਤਲਬ ਕਮੇਟੀ ਏਰੀਆ ਦਾ ਦੋ ਨੰਬਰ ਵਾਰਡ ਦਾ ਪਾਣੀ ਸਾਡੇ ਪਿੰਡ ਤੋਂ ਟੈਂਕ ਤੋਂ ਜਾਂਦਾ ਪਿਆ।
ਠੀਕ।
ਉਹ ਨਹੀਂ ਸਮੱਸਿਆ ਹੱਲ ਕਰੇਗਾ। ਮੈਂ ਕਮੇਟੀ ਦਫ਼ਤਰ ਵੀ ਜਾ ਕੇ ਆਇਆ, ਈਵਨ ਅਸੀਂ ਉਹਨਾਂ ਨੂੰ ਇਹ ਬੋਰ ਕਰਾਇਆ ਵਾ, ਦਸ ਮਰਲੇ ਜਗ੍ਹਾ ਦਿੱਤੀ ਵੀ ਹੈ, ਇਸੀ ਕਰਕੇ ਦਿੱਤੀ ਸੀ ਵੀ ਆਪਣੇ ਵਾਰਡਾਂ ਨੂੰ ਦੇ ਦੇ, ਇੱਕ ਚਾਰ ਨੰਬਰ ਵਾਰਡ ਨੂੰ, ਇੱਕ ਦੋ ਨੰਬਰ ਵਾਰਡ ਨੂੰ ਪਾਣੀ ਦੇ ਲਓ ਤੁਸੀਂ, ਤਾਂ ਕਿ ਸਾਡੀ ਸਮੱਸਿਆ ਹੱਲ ਹੋ ਜਾਵੇ, ਫਿਰ ਸਾਡੇ ਪਾਣੀ ਪਿੰਡ ਦੀ ਸਮੱਸਿਆ। ਉਹ ਕਰਿਆ ਨਹੀਂ ਕਰਦੇ। ਕਦੀ ਕਹਿੰਦੇ ਜੀ ਸੀਵਰੇਜ ਵਾਲਿਆਂ ਨੇ ਕਰਨਾ, ਸੀਵਰੇਜ ਵਾਲੇ ਪਾਈਪ ਨਹੀਂ ਪਾਏਗਾ। ਉਹ ਸੀਵਰੇਜ ਵਾਲਿਆਂ ਨੂੰ ਪੁੱਛੋ, ਕਹਿੰਦੇ ਜੀ ਟੈਂਡਰ ਨਹੀਂ ਹੋਇਆ। ਮੈਂ ਕਿਹਾ ਯਾਰ, ਇੰਨੇ ਸਾਲ ਲੱਗ ਜਾਂਦੇ ਟੈਂਡਰ? ਅਠਾਰਾਂ ਦਾ ਤਾਂ ਬਣਿਆ ਵਾ, ਬੋਰ ਹੋਇਆ ਵਾ, ਅੱਜ ਤੱਕ ਉਹਨਾਂ ਦਾ ਟੈਂਡਰ ਨਹੀਂ ਹੋਇਆ। ਹੁਣ ਮੈਡਮ ਨੇ ਹੀ ਪੁੱਛਿਆ, ਕਹਿੰਦੀ ਟੈਂਡਰ ਨਹੀਂ, ਕਹਿੰਦੀ ਟੈਂਡਰ ਨੂੰ ਕਿੰਨੇ ਸਾਲ ਲੱਗਣ, ਡੀਸੀ ਮੈਡਮ ਨੇ ਕਿਹਾ।
ਠੀਕ ਹੈ ਜੀ।
ਮਤਲਬ ਇੱਦਾਂ ਹੀ ਟਰਕਾਇਆ ਕਰਦੇ, ਐਡਮਿਨ ਕੋਈ ਥੱਲੇ।
ਅ, ਜਿਹੜਾ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈ ਸਰਕਾਰ ਆਪਕੇ ਦੁਆਰ, ਉਹਦੀ ਤਹਿਤ ਦੇ ਵਿੱਚ ਸਾਡਾ ਪਿੰਡ ਦਬੇਟੇ ਦੇ ਵਿੱਚ ਅੱਜ ਅ, ਸਾਰਾ ਪ੍ਰਸ਼ਾਸਨ, ਡੀਸੀ ਮੈਡਮ, ਐਸਡੀਐਮ ਮੈਡਮ, ਤਹਿਸੀਲਦਾਰ ਸਾਹਿਬ, ਵੀਡੀਓ, ਡੀਐਸਪੀ ਔਰ ਸਾਰਾ ਅਮਲਾ ਇੱਥੇ ਪੁੱਜਿਆ ਸੀ। ਪੂਰੇ ਸਟਾਫ ਦੇ ਨਾਲ ਇੱਥੇ ਪੁੱਜਿਆ। ਲੋਕਾਂ ਦੀਆਂ ਚਾਹੇ ਪਰਸਨਲ ਪ੍ਰੋਬਲਮ ਹੋਣ, ਚਾਹੇ ਪਿੰਡ ਦੀਆਂ ਸਾਂਝੀਆਂ ਪ੍ਰੋਬਲਮਸ ਹੋਣ, ਸਾਰਿਆਂ ਦੀ ਗੱਲ ਉਹਨਾਂ ਨੇ ਸੁਣੀ ਹੈ। ਜਿਹਦਾ ਮੌਕੇ ਪਰ ਹੱਲ ਹੋਣਾ ਸੀ, ਉਹਨਾਂ ਨੇ ਹੁਕਮ ਹੁਣੇ ਦੇ ਦਿੱਤੇ। ਜਿਹੜੇ ਵਾਚ ਆਊਟ ਕਰਨ ਤੋਂ ਬਾਅਦ ਹੋਣਾ ਸੀ ਤੇ ਉਹ ਬਾਅਦ ਵਿੱਚ ਉਪਰਾਲੇ ਦੇ ਢੰਗ ਨਾਲ ਸੋਲਵ ਹੋ ਜਾਣਗੇ। ਅੱਜ ਮੈਡਮ ਨੇ ਇੱਥੇ ਸਾਡਾ ਜਿਹੜਾ ਇੱਕ ਡੀਗ੍ਰੇਡੇਬਲ ਔਰ ਬਾਇਓਡੀਗ੍ਰੇਡੇਬਲ ਐਂਡ ਨਾਨ ਡੀਗ੍ਰੇਡੇਬਲ ਜਿਹੜਾ ਸਾਡਾ ਵੇਸਟ ਸੀ, ਲਿਕੁਇਡ ਐਂਡ ਸੋਲਿਡ ਵੇਸਟ, ਉਹਨਾਂ ਦਾ ਵੀ ਚੈੱਕ ਕੀਤਾ। ਸਾਡੇ ਪਿੰਡ ਦੇ ਲੋਕਾਂ ਦੀ ਇੱਕ ਡਿਮਾਂਡ ਸੀ ਵੀ ਇੱਥੇ ਹੋਣਾ ਚਾਹੀਦਾ। ਸੋ ਅ, ਪੰਜਾਬ ਸਰਕਾਰ ਨੇ, ਖਾਸ ਕਰ ਬੈਂਸ ਸਾਹਿਬ ਨੇ ਔਰ ਮੁੱਖ ਮੰਤਰੀ ਸਾਡੇ ਜਿਹੜੇ ਮਾਨ ਸਾਹਿਬ ਹੈ, ਇਹਨਾਂ ਦੇ ਪ੍ਰਯਾਸ ਦੇ ਨਾਲ ਪਿੰਡਾਂ ਨੂੰ ਖੂਬਸੂਰਤ ਬਣਾਉਣ ਵਾਸਤੇ, ਤਾਂ ਜੋ ਜਿੰਨਾ ਵੀ ਸਾਡਾ ਆਸ-ਪਾਸ ਜਿੰਨੇ ਵੀ ਸਾਡੇ ਪੋਲੀਥੀਨ ਜਾਂ ਸਾਡੀ ਵੇਸਟ ਜਿਹੜੀ ਹੈ ਅ, ਗਲੀਆਂ ਨਾਲੀਆਂ ਦੇ ਵਿੱਚ ਫਸੀ ਰਹਿੰਦੀ ਹੈ, ਉਹਦੇ ਵਾਸਤੇ ਇੱਕ ਵੱਡਾ ਉਪਰਾਲਾ ਹੈ। ਔਰ ਪਿੰਡ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਮੈਂ ਬੇਨਤੀ ਵੀ ਕਰੂੰਗਾ ਕਿ ਇਹਦਾ ਪੂਰਾ ਉਪਯੋਗ ਕਰੀਏ ਤਾਂ ਜੋ ਸਾਡੇ ਪਿੰਡ ਦੀ ਪੂਰੀ ਸਫਾਈ ਰਹਿ ਸਕੇ। ਜਦੋਂ ਬੰਦਾ ਮਕਾਨ ਬਣਾਉਂਦਾ, ਕੁਛ ਵੀ ਬਣਾਉਂਦਾ, ਵੇਸਟ ਵਾਸਤੇ ਵੀ ਕੋਈ ਚੀਜ਼ ਬਣਾਉਂਦਾ, ਅਸੀਂ ਸਾਰੇ ਲੋਕ ਉਸ ਵੇਸਟ ਨੂੰ ਚੋਇਆਂ ਵਿੱਚ, ਨਾਲੀਆਂ ਵਿੱਚ ਸੁੱਟ ਦਿੰਦੇ ਹਾਂ। ਹੁਣ ਅਸੀਂ ਸਾਡੇ ਪਿੰਡ ਦਾ ਪਹਿਲਾ ਉਪਰਾਲਾ ਹੈ, ਬਹੁਤ ਅੱਛਾ ਲੱਗਿਆ। ਮੈਡਮ ਆਏ, ਡੀਸੀ ਮੈਡਮ ਦਾ ਖਾਸ ਕਰ ਸਾਰਾ ਕੁਝ ਚੈੱਕ ਕੀਤਾ, ਸਕੂਲ ਵੀ ਦੇਖਿਆ ਸਾਡਾ ਉਹਨਾਂ ਨੇ। ਖਾਸ ਕਰ ਪਿੰਡ ਦੇ ਨੌਜਵਾਨ ਸਾਥੀ, ਪਿੰਡ ਦੇ ਨੌਜਵਾਨ ਸਾਥੀਆਂ ਨੂੰ ਜਿਹੜਾ ਇਹਨਾਂ ਦੇ ਦਿਮਾਗ 'ਚ ਕੋਈ ਪ੍ਰੋਬਲਮ ਆਈ ਹੈ, ਮੈਡਮ ਨਾਲ ਇਹਨਾਂ ਨੇ ਡਿਸਕਸ ਕੀਤੀ, ਐਸਡੀ ਮੈਡਮ ਨਾਲ ਡਿਸਕਸ ਕੀਤੀ। ਛੋਟੀ ਪ੍ਰੋਬਲਮ ਤੋਂ ਲੈ ਕੇ ਵੱਡੀ ਪ੍ਰੋਬਲਮ, ਜਿਹਦੇ ਵਿੱਚ ਸਾਡੇ ਪਿੰਡ ਦਾ ਜਿਹੜਾ ਲੈਂਡ ਐਕਵਾਇਰ ਹੋਈ ਸੀ, ਉਸ ਐਕਵਾਇਰ ਲੈਂਡ ਦੇ ਵਿੱਚ ਡਿਪਾਰਟਮੈਂਟ ਦੇ ਨਾਲ ਕੁਝ ਮਾਲਕੀ ਦੇ ਖਾਨੇ ਵਿੱਚ ਸਾਡੇ ਪਿੰਡ ਦੇ ਲੋਕਾਂ ਦਾ ਨਾਮ ਹੈ, ਕਾਸ਼ਤਕਾਰ ਦੇ ਵਿੱਚ ਇਰੀਗੇਸ਼ਨ ਪੰਜਾਬ ਦਾ ਹੈ। ਲੋਕਾਂ ਦੀ ਡਿਮਾਂਡ ਸੀ ਜਦ ਤੱਕ ਸਾਡੀ ਸਾਰੀ ਲੈਂਡ ਐਕਵਾਇਰ ਕਰਕੇ ਸਾਨੂੰ ਉਹਦੇ ਮੁਆਵਜ਼ਾ ਦੇ ਦਿੱਤਾ, ਜੇ ਮੁਆਵਜ਼ਾ ਨਹੀਂ ਹੈ ਤਾਂ ਸਾਡੀ ਉਹ ਲੈਂਡ ਵਾਪਸ ਕਰ ਦਿੱਤੀ ਜਾਵੇ। ਇਹ ਅੱਜ ਜਿਹੜੀ ਐਪਲੀਕੇਸ਼ਨ ਹੈ ਉਹ ਮੈਡਮ ਨੂੰ ਦਿੱਤੀ ਗਈ ਹੈ। ਸੋ ਪੰਜਾਬ ਸਰਕਾਰ ਇਹਦੇ ਪਰ ਕਿਆ ਐਕਸ਼ਨ ਕਰਦੀ ਹੈ, ਸੋ ਦੇਖਾਂਗੇ। ਖਾਸ ਕਰ ਧੰਨਵਾਦ ਪੰਜਾਬ ਸਰਕਾਰ ਦਾ, ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਵੀਹ ਲੱਖ ਇੱਕ ਦਿੱਤਾ ਤੇ ਸੱਠ ਲੱਖ ਸਾਡੇ ਦੂਸਰੇ ਦਿੱਤਾ। ਸੱਠ ਲੱਖ ਸਾਡੇ ਦੋਹਾਂ ਸਕੂਲਾਂ ਨੂੰ ਮਿਲਿਆ, ਵੀਹ ਲੱਖ ਸਾਡੇ ਗਰਾਊਂਡ ਨੂੰ ਮਿਲਿਆ, ਪੰਜ ਲੱਖ ਸਾਡਾ ਆ ਵੀ ਗਿਆ। ਸੋ ਇਦਾਂ ਦੇ ਜਿਹੜੇ ਕੰਮ ਹੈ ਉਹ ਅਸੀਂ ਰਲ ਕੇ ਸਾਰੇ ਪਿੰਡ ਨੇ ਅਸੀਂ ਇਕੱਠੇ ਹੋ ਕੇ, ਨੌਜਵਾਨ ਸਾਥੀ ਬਹੁਤ ਵਧੀਆ ਨੌਜਵਾਨ ਸਾਡੇ ਪਿੰਡ ਦੇ ਹੈਗੇ, ਇਕੱਠੇ ਹੋ ਕੇ ਆਪਾਂ ਕੰਮ ਕਰਨੇ। ਸੋ ਅੱਜ ਡੀਸੀ ਸਾਹਿਬ ਦੇ ਨਾਲ ਜਿਹੜੀ ਵਿਜ਼ਿਟ ਲੱਗੀ, ਇਹ ਮੈਮੋਰੇਬਲ ਰਹੀ ਸਾਰੇ ਲੋਕਾਂ ਵਾਸਤੇ। ਸੋ ਧੰਨਵਾਦ, ਮਿਹਰਬਾਨੀ ਸਰ।
ਨਹੀਂ, ਬਟ ਇਹ ਹੈਰਾਨੀ ਦੀ ਗੱਲ ਹੈ ਕਿ ਆਪਾਂ ਇੰਨਾ ਕੁ ਨਹੀਂ ਹੈ।
ਅਸੀਂ ਮੈਮ ਇੱਥੋਂ ਇਹ ਕਰਦੇ ਕਿ ਖੁਦ ਨਾਲ ਸਫਾਈ ਕਰਕੇ ਕਰ ਦਿੰਦੇ ਕਿ ਥੋੜਾ ਬਹੁਤ ਨਿਕਲ ਜਾਏ।
ਹਾਂ, ਕੋਈ ਨਹੀਂ, ਹੁਣੇ ਕਰ
ਕਿਤਨਾ ਉਹ ਥੋੜਾ ਜ਼ਿਆਦਾ ਹੋ ਜਾਣਾ ਲੋਕ।
ਦੇਖਾ, ਆਪਾਂ ਨੂੰ ਆਪਣੇ ਪਿੰਡ ਨਾ ਆਪ ਓਨ ਕਰਨੇ ਹੁੰਦੇ ਹੈਗੇ, ਜਿੱਥੇ ਰਹਿੰਦੇ ਆ ਉਹਨੂੰ ਜੇ ਓਨ ਕਰਾਂਗੇ ਇੰਨਾ ਸੋਹਣਾ ਬਣ ਜਾਂਦਾ। ਤਾਂ ਇਹ ਤੁਸੀਂ ਦੇਖੀਏ ਕਿੰਨਾ ਪੁਰਾਣਾ ਪਿੰਡ ਹੈਗਾ ਔਰ ਇਹਨੂੰ ਆਪਾਂ
ਆਹੀ ਤਾਂ ਲੈਣੇ ਰਹਿਣਗੇ, ਥੱਲੇ ਆਈ ਰਹਿੰਦੀ ਹੈ।
ਮੈਂ ਪੰਦਰਾਂ ਮਿੰਟ ਬਾਅਦ
ਹਾਂਜੀ।
ਪੰਚਾਇਤ ਬਣਦੀ ਇਸ ਕਰਕੇ ਆਪਾਂ ਹੀ ਕਰਾਂਗੇ।
ਵੀ ਦੇਖਿਆ ਲੇਕਿਨ
ਦੇਖੋ, ਇਹਦੇ 'ਚ ਨਾ ਦੋ ਸਟੈਪ ਹੁੰਦੀ ਹੈ ਕਿ ਪਹਿਲੀ ਹੁੰਦੀ ਹੈ ਕਿ ਜੀ ਅਸੀਂ ਅਵੇਅਰਨੈਸ ਕਰੀਏ ਔਰ ਅਸੈਟ ਕ੍ਰੀਏਟ ਕਰੀਏ। ਜਿੱਦਾਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਸੋਲਿਡ ਵੇਸਟ ਮੈਨੇਜਮੈਂਟ ਦਾ ਕੰਮ ਚੱਲਦਾ ਪਿਆ ਹੈਗਾ, ਹੋਪਫੁਲੀ ਹਫਤੇ 'ਚ ਹੋ ਜਾਣਾ ਹੈਗਾ। ਤਾਂ ਹਮੇਸ਼ਾ ਪਹਿਲੇ ਉਹਦਾ ਬੈਕਗ੍ਰਾਉਂਡ ਤਿਆਰ ਕੀਤਾ ਜਾਂਦਾ ਹੈਗਾ। ਇੱਕ ਵਾਰੀ ਜਦੋਂ ਹੋ ਜਾਂਦਾ ਹੈਗਾ, ਉਹਦੇ ਬਾਅਦ ਅਸੀਂ ਸੈਕੰਡ ਸਟੈਪ ਤੇ ਆਉਂਦੇ ਹੈਗੇ ਕਿ ਜੀ ਇਹਨੂੰ ਯੂਜ਼ ਕਰਨਾ ਹੈ ਔਰ ਉਹਦੀ ਪ੍ਰੋਪਰ ਸਖਤੀ ਔਰ ਇੰਪਲੀਮੈਂਟੇਸ਼ਨ।
ਮੈਮ, ਇਸ ਤੇ ਵੀ ਕਾਫੀ ਟਾਈਮ ਲੱਗ ਗਿਆ।
ਹੈਗਾ ਇਸ਼ੂ ਕਈ, ਮੈਂ ਮਨਾ ਨਹੀਂ ਕਰਾਂਗੀ, ਕਿਉਂਕਿ ਧੀਰੇ ਧੀਰੇ ਅਸੀਂ ਫੇਜ਼ਸ ਵਿੱਚ ਕਰਕੇ ਸਾਰੇ ਪਿੰਡ ਇਹਦੇ ਵਿੱਚ ਕਵਰ ਕਰ ਰਹੇ ਹਾਂ। ਸਿਰਫ ਬਣਾ ਦੇਣ ਤੋਂ ਉਹਦਾ ਮੋਟਿਵ ਸਰਵ ਨਹੀਂ ਹੁੰਦਾ, ਮੋਟਿਵ ਤਾਂ ਸਰਵ ਹੁੰਦਾ ਜੇ ਉਹ ਸਸਟੇਨ ਵੀ ਕਰਨ। ਤਾਂ ਮੇਰੀ ਲੋਕਾਂ ਨੂੰ ਵੀ ਬੇਨਤੀ ਹੈ ਤੇ ਗੁਜ਼ਾਰਿਸ਼ ਵੀ ਹੈਗੀ ਕਿ ਜੋ ਪਿੰਡ ਹੁੰਦੀ ਹੈ ਉਹ ਇਕਾਈ ਹੁੰਦੀ ਹੈ, ਉਹਨੂੰ ਜਿੰਨਾ ਆਪਾਂ ਸੈਲਫ ਸਸਟੇਨੇਬਲ ਬਣਾ ਸਕਦੇ ਹਾਂ ਔਰ ਲੋਕਲੀ ਜਿੰਨਾ ਉਹਨੂੰ ਕਰ ਸਕਦੇ ਹਾਂ, ਉਨਾ ਬਾਹਰੋਂ ਨਹੀਂ ਹੋ ਸਕਦਾ। ਤਾਂ ਜਿੰਨੇ ਵੀ ਸੋਲਿਡ ਵੇਸਟ ਮੈਨੇਜਮੈਂਟ ਹੈ, ਉੱਥੇ ਅਸੀਂ ਬਾਇਓਡਿਗ੍ਰੇਡੇਬਲ, ਨਾਨ ਬਾਇਓਡਿਗ੍ਰੇਡੇਬਲ ਅੱਡ ਅੱਡ ਰੱਖਦੇ ਹਾਂ। ਤਾਂ ਜਿਹੜਾ ਪਲਾਸਟਿਕ ਮਿਲਦਾ ਹੈਗਾ, ਉਹਦੇ ਤੋਂ ਆਮਦਨ ਵੀ ਹੁੰਦੀ ਹੈ। ਤਾਂ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਸੈਲਫ ਹੈਲਪ ਗਰੁੱਪ ਜਿਹੜੇ ਪਿੰਡਾਂ 'ਚ ਹੀ ਹੁੰਦੇ ਹੈਗੇ, ਉਹਨਾਂ ਨੂੰ ਇਹਦੇ 'ਚ ਰੋਪ ਇਨ ਕਰਕੇ ਕਿ ਤਾਂ ਕਿ ਉਹਨਾਂ ਦੀ ਆਮਦਨ ਵੀ ਹੋਣ ਔਰ ਇਹਦਾ ਸਹੀ ਯੂਟਿਲਾਈਜੇਸ਼ਨ ਵੀ ਹੋ ਸਕਣ।
ਮੈਮ।
ਕਿੰਨੇ ਵਜੇ ਤੱਕ ਚੱਲੇਗਾ ਜੀ?
ਪਲਾਸਟਿਕ ਨੇ ਤਾਂ ਉਸ ਹਾਂਜੀ, ਪ੍ਰਧਾਨ।
ਆ ਜਾਓ ਜੀ।